ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੇ ਅਗਮ ਬੈਠੇ ਆ, ਅਗਮ ਗਾਣਾ ਸੁਣਾਊਗਾ ਅੱਜ, ਸਈਆਂ ਕੀ ਬੰਦੂਕ ਚੱਲੇ ਦਾਏਂ ਦਾਏਂ ਦਾਏਂ। ਲੈਂਬਰਗਿਨੀ ਵਾਲਾ ਸੁਣਾ ਦੇ ਚੱਲ। ਲੈਂਬਰਗਿਨੀ ਕਰ ਗਿਆ ਭੀਤਰ, ਉਹ ਕਿਹੜਾ ਗਾਣਾ ਉਹ ਸੁਣਾ ਦੇ। ਸੁਣਾ ਯਾਰ ਮਾੜਾ ਜਿਹਾ ਯਾਰ, ਸੁਣਾ ਯਾਰ।
ਪਹਿਲਾਂ ਮੇਰੀ ਗੱਲ ਸੁਣੀ।
ਹਾਂ।
ਮੈਂ ਨਹੀਂ ਖੇਲਣਾ।
ਹੁਣ ਕੀ ਕਰਨਾ ਫਿਰ?
ਹੁਣ ਮੇਰੇ ਬੱਚੇ ਬੜੀਆਂ ਨਹੀਂ ਮਾਰਦੇ।
ਪਹਿਲਾਂ ਗਾਣਾ ਸੁਣਾ, ਫਿਰ ਬੜੀਆਂ ਲਿਆ ਦੂੰਗਾ।
ਮੈਂ ਮਰਨਾ।
ਚੱਲ ਠੀਕ ਹੈ, ਲਿਆਉਣਾ। ਸੁਣਾ ਦੇਗਾ ਫਿਰ ਗਾਣਾ ਯਾਰ? ਹੈਂ?
ਹਾਂ।
ਸੁਣਾ ਦੇ ਫਿਰ, ਇੱਧਰ ਮੂੰਹ ਕਰਕੇ।
ਹਾਂ।
ਹਾਂ, ਸੁਣਾ ਦੇ।
ਲੈਂਬਰਗਿਨੀ ਗਿਆ ਵਿੱਚ ਬੜੇ ਗੁੰਡੇ ਖਾਮੇ ਦਿੱਤਰ ਜੇਰ ਨ ਮਾਰੇ ਜਿਬਦੀ ਮਾਰੇ ਜਾਰ ਨ ਮਾਰੇ ਦਿੱਤਰ ਵਿਤਰ। ਲੈਂਬਰਗਿਨੀ ਗਰੀਆ ਵਿੱਤਰ ਬੜੇ ਗੁੰਡੇ ਖਾਮੇ ਦਿੱਤਰ ਜੇਰ ਨ ਮਾਰੇ ਜਿਬਦੀ ਮਾਰੇ ਜਾਰ ਨ ਮਾਰੇ ਦਿੱਤਰ ਵਿਤਰ।
ਵਾਹ ਬਈ ਵਾਹ, very good, very good. ਲਓ ਬਈ, ਸਾਡੇ ਪਿੰਡ ਦੇ ਵਿੱਚ ਡਸਟਬਿਨ ਵੀ ਲਾਤੇ। ਆਹ ਲੱਗੇ ਪਏ ਆ, ਲਾਏ ਦੋ ਹੀ ਆ ਮੈਨੂੰ ਲੱਗਦਾ ਸਾਰੇ ਪਿੰਡ 'ਚ। ਲਓ ਜੀ, ਡਸਟਬਿਨ ਦੇਖਣ ਤੋਂ ਬਾਅਦ ਆਪਾਂ ਚੱਲ ਪਏ ਖੇਤਾਂ ਨੂੰ ਤੇ ਪਹੁੰਚ ਗਏ ਖੇਤ। ਲਓ ਬਈ ਦੋਸਤੋ, ਅਸੀਂ ਆ ਗਏ ਸੀ ਖੇਤ। ਬੜੀ ਹਵਾ ਚੱਲ ਰਹੀ ਹੈ ਠੰਡੀ। ਇੱਧਰ ਸੂਰਜ ਮਹਾਰਾਜ ਵੀ ਮਸਾਂ ਹੀ ਨਿਕਲਦੇ ਆ ਹੌਲੀ ਹੌਲੀ ਹੁਣ ਤਾਂ। ਆ ਜਾ ਅਗਮ ਓਏ, ਆ ਜਾ ਪੁੱਤ। ਇੱਧਰ ਕਹਿੰਦੇ ਧੂਣੀ ਵੀ ਚੱਲਦੀ ਰਹਿੰਦੀ ਹੈ ਸਾਰਾ ਦਿਨ, ਧੂਣੀ ਸਾਰਾ ਦਿਨ ਚੱਲਦੀ ਰਹਿੰਦੀ ਹੈ ਕਹਿੰਦੇ। चलें?
ਹਾਂ।
अच्छा, चलते हैं, रुको पाँच मिनट, अभी तो आए हैं। ਕੀ ਕਰੀ ਨਾ ਪਤਾ?
ਪੱਥਰ ਚੱਕ ਕੇ ਲਿਆਉਣਾ, ਬੜਾ ਉੱਡਾ।
ਧੁੰਦ ਬੜੀ ਹੈ ਹਨਾ, ਹਵਾ ਵੀ ਪੂਰੀ ਚੱਲੀ ਜਾਂਦੀ ਹੈ ਬਈ, ਧੁੰਦ ਵੀ ਬਹੁਤ ਹੈ, ਨੇੜੇ ਨਹੀਂ ਰਹਿੰਦੀ, ਦੂਰ ਹੈ। ਆਹ ਦੇਖੋ, ਪੂਰੀ ਹਵਾ ਚੱਲ ਰਹੀ ਹੈ, ਠੰਡ ਪੂਰੀ ਹੋ ਗਈ ਹਨਾ। ਅਗਮ, ਕੀ ਹੋ ਗਿਆ ਪੁੱਤ? ਕੀ ਹੋ ਗਿਆ?
ਹਾਂ, ਪੱਥਰ ਚੱਕਣੇ, ਕੰਡੇ ਹੈ।
ਕੰਡੇ ਆ, ਇੱਕ ਚੱਕ ਲਾ ਫਿਰ।
ਚੱਕ ਕੇ ਦੇ।
ਇੱਧਰ ਕਰ ਲੈ ਨਾ ਨੂੰ।
ਇੰਦਰ ਰੱਖ।
ਆ ਲੈ।
ਆ ਕੰਡਾ ਚੁੱਭ ਗਿਆ।
ਕੰਡਾ ਚੁੱਭੂਗਾ ਹੀ।
ਸੱਚੀ ਚੁੱਭ ਗਿਆ।
ਫਿਰ ਆ ਜਿਹੜੇ ਤੇਰੇ ਫਰੈਂਡ ਆ, ਇਹ ਆਰਾਮ ਕਰ ਦੇਣਗੇ, ਕੋਈ ਨਹੀਂ।
ਐਂ ਕੀ ਕਰੀ ਜਾਂਦੇ?
ਚੁੱਭ ਗਿਆ।
ਕਾਂਟਾ ਲਗਾ, ਕਾਂਟਾ ਲਗਾ। ਐ ਨੱਚ, ਹਾਏ ਲਗਾ, ਐ ਨੱਚੀ, ਨੱਚ ਕੇ ਦਿਖਾ।
ਹਾਏ ਕੀ ਹੁਣ ਨਿਕਲ ਜਾਂਦਾ।
ਕਾਂਟਾ ਲਗਾ ਐਂ ਕਹਿ। ਹੈਂ, ਧੁੰਦ ਕਿੰਨੀ ਆ ਕਮਜ।
ਕੰਡੇ ਦੇ ਹੱਥ ਲਾ ਕੇ ਦਿਖਾ। ਹੂੰ,
ਕੰਡਿਆਂ ਦੇ ਹੱਥ ਹੱਥ ਕਿਉਂ ਲਾਵਾਂ? ਮੇਰੇ ਮੇਰੇ ਵੀ ਖੁੱਭਦਾ ਹੀ ਹੈ।
ਠੀਕ ਹੈ,
ਮੇਰੇ ਕਿਹੜਾ ਪੱਥਰ ਦੇ ਹੱਥ।
ਠੀਕ ਹੈ। ਫਿਰ ਮੈਂ ਪੱਥਰ ਦੇ ਨਾ ਸਾਰੇ ਲਾਸਟ ਤੇ ਛੱਟੂਗਾ, ਸਾਰਿਆਂ ਤੋਂ ਵੱਡਾ ਨਾਲੇ ਸਾਰਿਆਂ ਤੋਂ ਲਾਸਟ ਛੱਟੂਗਾ।
ਇੱਧਰ ਵਿੱਚ ਨਾ ਡਿੱਗ ਪਈ ਯਾਰ, ਵਿੱਚ ਨਾ ਡਿੱਗ ਪਈ ਅਗਮ।
ਚਲੋ ਪਹਿਲਾਂ ਤੂੰ ਚੱਲ ਚੱਲ।
ਲਓ ਜੀ, ਖੇਤ ਖੂਤ ਜਾ ਕੇ ਅਸੀਂ ਆ ਕੇ ਘਰੇ, ਤੇ ਹਨੇਰਾ ਜਿਹਾ ਮਾੜਾ ਮੋਟਾ ਜਿਹਾ ਹੋਈ ਜਾਂਦਾ, ਠੀਕ ਆ। ਤੇ ਅੱਜ ਦਾ ਬਲੌਗ ਕਰਦੇ ਹਾਂ ਇੱਥੇ ਖਤਮ। ਮਿਲਾਂਗੇ ਫੇਰ ਨਵੇਂ ਬਲੌਗ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।